ਕੋਈ ਮੀਟਿੰਗ ਨਹੀਂ ਇੱਕ ਪੋਸਲ ਅੰਕਰ ਨੁਰੁੱਲਾ ਜੀ ਖਾਪੜਾ ਚਰਚ ਜਿਹੜੇ ਉੱਥੇ ਉਹਨਾਂ ਦੇ ਸੀਗੇ ਉਹਨਾਂ ਨੇ ਅੱਜ ਆਪਣੀ ਇੱਕ ਬ੍ਰਾਂਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੋਲੀ ਆ ਜਿਹੜੀ ਲਗਭਗ 5 ਏਕੜ ਚ ਖੋਲੀ ਗਈ ਆ ਮੈਂ ਇਸ ਤੋਂ ਪਹਿਲਾਂ ਪੋਸਟਨੂਲਾ ਜੀ ਕੋ ਅਸ਼ੀਰਵਾਦ ਲੈਣ ਗਿਆ ਸੀਗਾ ਉਹਨਾਂ ਨੇ ਮੈਨੂੰ ਅਸ਼ੀਰਵਾਦ ਦਿੱਤਾ ਆਪਣੇ ਘਰ ਕਟੂਮ ਪ੍ਰਭੂ ਜਸੂਮ ਸਿੰਘ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਤੇ ਮੇਰੇ ਜਿੱਤ ਦੀ ਅਰਦਾਸ ਕੀਤੀ ਉਹਨਾਂ ਉੱਥੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਐ ਸੈਤਵਾਰ ਵਾਲੇ ਦਿਨ ਅੱਜ ਦੇ ਐਤਵਾਰ ਵਾਲੇ ਦਿਨ ਇੱਕ ਉੱਥੇ ਆਪਣੀ ਬ੍ਰਾਂਚ ਖੋਲ ਰਹੀ ਆ ਤੁਸੀਂ ਉਸ ਬ੍ਰਾਂਚ 'ਤੇ ਜਾਣਾ ਉੱਥੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਆਉਣਗੇ ਡੇਰਾ ਬਾਬਾ ਨਾਨਕ ਦੇ ਤੇ ਮੈਂ ਉੱਥੇ 3-4 ਲੱਖ ਦੀ ਸੰਗਤ ਹੁੰਦੀ ਹੈ ਅਤਵਰ ਅੱਜ ਖਾਪੜਾ ਚਰਚ ਚ ਆਪਣੇ ਪ੍ਰਾਰਥਨਾ ਕੇ ਤੁਸੀਂ ਦੇਖਿਆ ਸਿੱਡੀਆਂ ਲੱਗੀਆਂ ਉਹਨਾਂ ਕਹਿ ਕੇ ਮੈਂ ਇੱਥੋਂ ਲਾਈਵ ਹੋ ਕੇ ਤੇ ਤੁਹਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਬਾਰੇ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਹਾਂਗਾ ਕਿ ਇਸ ਵਾਰੀ ਆਮ ਆਦੀ ਪਾਰਟੀ ਦੀ ਮਦਦ ਕਰਕੇ ਆਮ ਆਦੀ ਪਾਰਟੀ ਨੂੰ ਵੋਟਾਂ ਪਾਓ ਤੁਸੀਂ ਸਕਰੀਨ ਤੇ ਦੇਖ ਹੀ ਲਿਆ ਕਿ ਉਹਨਾਂ ਅਨਾਉਂਸ ਹੀ ਕਰ ਦਿੱਤਾ ਉਤੋਂ ਕਿ ਆਮ ਆਦੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਆਪਣੇ ਸਾਰੇ ਭਾਈਚਾਰੇ ਕਰਤਾ ਤੇ ਬਹੁਤ ਹੈ ਅੱਜ ਮੇਰੇ ਵਾਸਤੇ ਬੜਾ ਸ਼ਿਆ ਪਰਾ ਦੇਣਾ ਹੈ ਕਿ ਆਹ ਪ੍ਰਭੂ ਸੇ ਅਕਾਲੀ ਦਲ ਜਿਹੜਾ ਸਰਦਾਰ ਸੁੱਚਾ ਸਿੰਘ ਲਗਾਜੀ ਉਹਨਾਂ ਨੇ ਅੱਜ ਵੀ ਡੇਰਾ ਬਾਬਾ ਨਾਨਕ ਚੱਕ 31 ਮੈਂਬਰੀ ਕਮੇਟੀ ਬਣਾਈ ਸੀ ਉਹ 31 ਮੈਂਬਰੀ ਕਮੇਟੀ ਨੇ ਇੱਕ ਫੈਸਲਾ ਕਰ ਲਿਆ ਅੱਜ ਇਹ ਸਾਰਿਆਂ ਨੂੰ ਖੁੱਲ ਕੇ ਉਹਨਾਂ ਆਦੇਸ਼ ਦਿੱਤੇ ਕਿ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੀ ਮਦਦ ਕਰੋ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਜਿਹੜਾ ਪਿੰਡਾਂ 'ਚ ਠਿਕਰੀ ਪਰੇ ਜਿਹੜੇ ਨੇ ਉਹ ਅਕਾਲੀ ਦਲ ਵਾਲੇ ਲਾਉਣ ਲੱਗੇ ਨੇ ਮੇਰੇ ਕਾਈ ਦੇਖੋ ਜੀ ਆਮ ਆਦਮੀ ਪਾਰਟੀ ਨੇ ਜਿਹੜੀ 224 ਨੇਰੀ ਝੁੱਲੀ ਸੀਗੀ ਆਮਾਦੀ ਪਾਰਟੀ ਲਈ ਉਹ ਦੁਬਾਰਾ ਜਿਹੜੀ ਡੇਰਾ ਬਾਬਾ ਨਾਨਕ ਜਹਾਜ ਨੇਰੀ ਝੁੱਲ ਰਹੀ ਆ ਔਰ ਇਹ ਹਨੇਰੀ ਨੇ 227 ਤੇ ਜਿਹੜੀ ਦੁਬਾਰਾ ਰਿਪੀਟ ਆਮਾਦੀ ਪਾਰਟੀ ਦੀ ਸਰਕਾਰ ਨੇ ਕਰਦੀ ਭਾਈ ਦੇ ਸਫਰ ਤੋਂ ਲੈ ਕੇ ਹੁਣ ਤੱਕ ਦਾ ਕਿਸ ਤਰ੍ਹਾਂ ਲੱਗਦਾ ਬਹੁਤ ਵਧੀਆ ਸਫਰ ਹੈ ਜੀ ਮੇਰੇ ਸਫਰ ਨੂੰ ਤੁਸੀਂ ਦੇਖ ਹੀ ਲਿਆ ਅੱਜ ਕਿਰਪਾ ਉਸ ਕਾਲਪੁਰਖ ਦੀ ਆ ਪ੍ਰਮਾਤਮਾ ਦੀ ਕਿਰਪਾ ਹੋ ਰਹੀ ਆ ਲੋਕ ਮੈਂ ਜਿੱਥੇ ਵੀ ਜਾ ਰਿਹਾ ਜਿਹੜੇ ਵੀ ਸੰਤ ਸਮਾਜ ਚ ਜਾ ਰਿਹਾ ਚਾਹੇ 크ਿਸਚਨ ਭਾਈਚਾਰਾ ਦਾ ਸੰਤ ਸਮਾਜ ਹੋਵੇ ਸਿੱਖਾਂ ਦਾ ਹੋਵੇ ਹਿੰਦੂਆਂ ਦਾ ਹੋਵੇ ਸਾਰਿਆਂ ਮੈਨੂੰ ਸਮਾਜਾਂ ਜਿਹੜਾ ਸੰਤ ਸਮਾਜਾ ਸਾਰਿਆਂ ਨੇ ਮੈਨੂੰ ਅਸ਼ੀਰਵਾਦ ਦਿੱਤਾ ਔਰ ਮੇਰੀ ਯਾਤਰਾ ਲਈ ਸਾਰਿਆਂ ਨੇ ਪ੍ਰਾਰਥਨਾ ਕੀਤੀ ਇਹ ਨਹੀਂ ਬੜੀ ਚੀਜ਼ ਪਰਮੇਸ਼ਰ ਕਿਵੇਂ ਜਿਹੜੀ ਕੱਲ ਵਾਲੀ ਮੀਟਿੰਗਾਂ ਤੁਹਾਡੇ ਦਾ ਗੁਮਾਂਡ ਹੋਈ ਆ ਤੁਸੀਂ ਦਾ ਕਰਾਨਾ ਉਹਦੇ ਕਲਾਨਾ ਹੋਰ ਜੀ ਹੋਈ ਆ ਕਿੰਨਾ ਕ੍ਰਿਸਚਨ ਭਾਈ ਸਾਰਾ ਸੀਗਾ ਜਿਆਦਾ ਉੱਥੇ ਸਾਰੇ ਨਰਵਾਲ ਜ਼ਿੰਮੇਦਾਰ ਵੀ ਗਏ ਕਸਾਈ ਵੀ ਗਏ ਹਿੰਦੂ ਵੀ ਗਏ ਸਾਰੇ ਭਾਈਚਾਰੇ ਦੇ ਲੋਕਾਂ ਨੂੰ ਇਕੱਠਾ ਕਰਕੇ ਤਾਂ ਲੋਕਾਂ ਨੂੰ ਇੱਕ ਮੈਸੇਜ ਕੀਤਾ ਕਿ ਕ੍ਰਿਸਚੀਅਨ ਭਾਈਚਾਰੇ ਦੀ ਸਭ ਲੋਕੀ ਪਛਾਣਦੇ ਨੇ ਦੇਖਦੇ ਨੇ ਝੂਠ ਬਹੁਤਾ ਚਿਰ ਚੱਲਣਾ ਨਹੀਂ ਜੇ ਕ੍ਰਿਸਚੀਅਨ ਕਮਿਊਨਿਟੀ ਦੇਖਣੀ ਹੈ ਤੇ ਅੱਜ ਦੇਖੋ ਆਪਣੇ ਚੈਨਲਾਂ ਤੇ ਚਲਾਓ ਕਿ ਆਹ ਕ੍ਰਿਸਚੀਅਨ ਕਮਿਊਨਿਟੀ ਆ ਜਿਨ੍ਹਾਂ ਸਾਰਿਆਂ ਨੇ ਯਕੀਨ ਦਿਵਾਇਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆਂ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਪਾਵਾਂਗੇ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਸੋ ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਪਹਿਲਾਂ ਧੰਨਵਾਦ ਕਰਦਾ ਵੀ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਅੰਕੁਰ ਨੂਲਾ ਮ੍ਰਿਸ਼ਟੀ ਖਾਮਰਾ ਚਰਚ ਦੀ ਬਹੁਤ ਵੱਡੀ ਬ੍ਰਾਂਚ ਖੋਲ ਦਿੱਤੀ ਗਈ ਆ ਔਰ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ ਡੀਟੀਓ ਸਾਹਿਬ ਆਏ ਨੇ ਸਾਡੇ ਜਗਰੂਪ ਸੇਖਵਾ ਜੀ ਆਏ ਨੇ ਸਾਡੇ ਇਸ ਹਲਕ ਜਿਹੜੇ ਇਲੈਕਸ਼ਨ ਦੇ ਇੰਚਾਰਜ ਜਿਹੜੇ ਨੇ ਜੋ ਐਮਐਲਏ ਦੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ ਜਿੰਨੇ ਸਾਰੇ ਧੰਨਵਾਦ ਕਰਦੇ ਆ ਔਰ ਪੂਰਾ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਆ ਅੱਜ ਨਾਲੇ ਨਤਮਸਤਕ ਹੋਏ ਨੇ ਇਥੇ ਬ੍ਰਾਂਚ ਦੇ ਵਿੱਚ ਪੂਰੇ ਮੁਸੀਬ ਭਾਈਚਾਰੇ ਨੇ ਨਾਲ ਹੀ ਪ੍ਰਾਰਥਨਾ ਕੀਤੀ ਹੈ ਇਹਨਾਂ ਦੇ ਪਰਿਵਾਰ ਲਈ ਪ੍ਰਾਰਥਨਾ ਕੀਤੀ ਔਰ ਇਹਨਾਂ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਆ ਔਰ ਅਸੀਂ ਆਸ ਕਰਦੇ ਆਂ ਵੀ ਸੀਐਮ ਸਾਹਿਬ ਜਿਦਾ ਸਾਨੂੰ ਉਹਨੇ ਵਾਅਦਾ ਕੀਤਾ ਵੀ ਕ੍ਰਿਸਮਸ ਜਿਹੜਾ ਗਰਦਾਸਪੁਰ ਹਲਕੇ ਦੇ ਵਿੱਚ ਮਨਾਇਆ ਜਾਏਗਾ ਕਿਉਂਕਿ ਗਰਦਾਸਪੁਰ ਹਲਕੇ 'ਚ ਬਹੁਤ ਵੱਡੀ ਗਿਣਤੀ 'ਚ ਮੁਸੀਬ ਭਾਈਚਾਰਾ ਵਾਸ ਕਰਦਾ ਔਰ ਮੁਸੀਬ ਭਾਈਚਾਰਾ ਇਸ ਗੱਲ ਤੋਂ ਬਹੁਤ ਖੁਸ਼ ਆ ਔਰ ਆਮ ਆਦਮੀ ਪਾਰਟੀ ਦੇ ਨਾਲ ਆ ਧੰਨਵਾਦ ਅਬਰਾਹਮ ਦੇ ਸਾਹਮਣੇ ਬਲੀਦਾਨ ਕੀਤਾ ਸੋ ਸਾਡੀ ਬੈਠ ਕੇ ਸਾਰੇ ਮੰਤਰੀ ਸਾਹਿਬਾਨਾਂ ਦੀ ਮੀਟਿੰਗ ਹੋਈ ਆ ਉਹ ਸੀਐਮ ਸਾਹਿਬ ਦੇ ਨਾਲ ਉਸ ਮੀਟਿੰਗ ਚ ਮੈਂ ਵੀ ਬੈਠਾ ਸਾਂ ਉਹਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਪੰਜਾਬ ਦੇ ਵਿੱਚ ਇਹ ਮੁਸੀਬਾਈ ਚਾਰੇ ਨੂੰ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਔਰ ਤੁਹਾਡੇ ਕੰਮ ਜਿਹੜੇ ਆ ਪੈਲਦੀ ਆਧਾਰ ਤੇ ਕੀਤੇ ਜਾਣਗੇ ਸੋ ਮੁਸੀਬਾਈ ਚਾਰੇ ਗੱਲ ਨੂੰ ਲੈ ਕੇ ਖੁਸ਼ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸਾਰਿਆਂ ਮੇਰੇ ਵੱਲੋਂ ਜੈਮਸੀ ਦੀ ਮੇਰਾ ਪਾਪਾ ਨਾਨਕਦੇਵ ਵਿੱਚ ਖੇਠੜ ਕੇ ਪਿੰਡ ਦੇ ਵਿੱਚ ਨਵੀਂ ਚਰਚ ਜਿਹੜੀ ਆ ਉਹਦਾ ਉਦਘਾਟਨ ਕੀਤਾ ਗਿਆ ਪਰ ਇਹ ਆਤਮਿਕ ਵਿਕਾਸ ਪਣਿਆ ਪਰ ਸ਼ੰਕਰ ਨਰੂਲਾ ਜੀ ਨੇ ਪੁੱਛਤਾ ਹੈ ਕਿ ਪਾਪਾ ਜੀ ਅੱਜ ਓਪਨਿੰਗ ਕੀਤੀ ਆ ਉਹ ਜਲੰਧਰ ਚ ਨੇ ਸਾਡੇ ਜਤਿੰਦਰ ਗੌਰਵ ਜੀ ਸਪੈਸ਼ਲ ਤੌਰ ਤੇ ਇਥੇ ਪਹੁੰਚੇ ਨੇ ਪਿਛਲੇ ਦਿਨੀ ਸਾਡੇ ਉਮੀਦਵਾਰ ਸਰਤਾਜ ਗੁਰ ਸਿੰਘ ਰੰਧਾਵਾ ਸਾਹਿਬ ਨੂੰ ਮੈਂ ਗਏ ਸੀਗੇ ਤੇ ਉਹਨਾਂ ਨੇ ਪ੍ਰਾਰਥਨਾ ਕਰਕੇ ਇਹਨਾਂ ਦੇ ਸਿਰ ਦੇ ਉੱਤੇ ਅਸ਼ੀਰਵਾਦ ਦਿੱਤਾ ਸੀਗਾ ਕਿ ਇਸ ਵਾਰ ਉਹ ਆਮ ਆਦਮੀ ਪਾਰਟੀ ਨੂੰ ਜੜਾ ਜਤਨ ਦਾ ਅਸ਼ੀਰਵਾਦ ਦਿੱਤੇ ਨੇ ਸ੍ਰੀ ਮਹੇਸ਼ਰੇ ਕੋ ਤੇਰੇ ਵੰਸ਼ ਕੋ ਇਹ ਤਾਂ ਅੱਜ ਜਿੰਨੀ ਇੱਥੇ ਗੈਦਰਿੰਗ ਹੋਈ ਆ ਅੱਜ ਪਹਿਲਾ ਦਿਨ ਆ ਚਰਚ ਦਾ ਤੇ ਸੰਯੋਗ ਹੀ ਆ ਕਿ VOTING ਮਸ਼ੀਨ ਦੇ ਉੱਪਰ ਸਾਡਾ ਨੰਬਰ ਵੀ ਪਹਿਲਾ ਹੈ ਸੋ ਅੱਜ ਪਹਿਲਾ ਦਿਨ ਸੋ ਇਹ ਸੰਯੋਗ ਜਿਹੜਾ ਇਹ ਬਹੁਤ 23 ਤਰੀਕ ਨੂੰ ਇਹਦਾ ਜਿਹੜਾ ਨਤੀਜਾ ਆ ਉਹ ਸਾਹਮਣੇ ਆਊਗਾ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਇਹ ਡੇਰਾ ਬਾਬਾ ਨਾਨਕ ਕਲਕੇ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਤੇ ਵਿਧਾਨ ਸਭਾ ਦੇ ਵਿੱਚ ਇਸ ਹਾਲ ਕੇ ਨੂੰ ਜਿਹੜੀ ਆ ਉਹਦੀ ਨੁਮਾਇੰਦਗੀ ਕਰਨ ਕਿਸ ਤਰ੍ਹਾਂ ਕਰਾਂਗੇ ਮੈਂ ਅੱਜ ਸਭ ਤੋਂ ਪਹਿਲੋਂ ਤੇ ਪਾਸਟਰ ਅੰਕਲ ਨਰੂਲਾ ਜੀ ਦੀ ਮਿਨਿਸਟਰੀ ਨੂੰ ਗੌਰਵ ਜੀ ਨਾਲ ਬੈਠੇ ਨੇ ਇਹਨਾਂ ਨੂੰ ਵਧਾਈ ਦੇਣਾ ਕਿ ਅੱਜ ਦੇਰਾ ਬਾਬਾ ਨਾਨਕ ਦੀ ਧਰਤੀ ਤੇ ਇੱਕ ਨਵੇਂ ਚਰਚ ਦੀ ਜਿਹੜੀ ਆ ਇਹ ਮੈਗਾ ਓਪਨਿੰਗ ਹੋਈ ਆ ਹਜ਼ਾਰਾਂ ਦੀ ਤਦਾਰ ਤੇ ਜਿਹੜੀ ਆ ਮਸੀਕਲੀਸਾ ਜਿੱਥੇ ਹਾਜ਼ਰ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਅੱਜ ਇਹਨਾਂ ਨੇ ਓਪਨਲੀ ਜਿਹੜੀ ਸਪੋਰਟ ਆ ਉਹ ਆਮ ਆਦਮੀ ਪਾਰਟੀ ਨੂੰ ਕਰ ਦਿੱਤੀ ਆ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਨੂੰ ਪੂਰਾ ਯਕੀਨ ਆ ਕਿ ਮਸੀਬ ਭਾਈਚਾਰਾ ਜਿਹੜਾ ਵਾ ਤੇਰਾ ਪਪਾ ਦੀ ਮਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਰੈਮ ਰੋਲ ਅਦਾ ਕਰੂਗਾ ਔਰ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਆ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾਜ ਦੀ ਜਿੱਤ ਜਿਹੜੀ ਆ ਉਹਨੂੰ ਯਕੀਨੀ ਬਣਾਇਆ ਜਾਏਗਾ ਔਰ ਇੱਕ ਹੋਰ ਮੈਂ ਇੰਪੋਰਟੈਂਟ ਅੱਜ ਅਨਾਉਂਸਮੈਂਟ ਜਿਹੜੀ ਆ ਮੰਤਰੀ ਸਾਹਿਬ ਵੀ ਬੈਠੇ ਨੇ ਮੈਂ ਸੀਐਮ ਸਾਹਿਬ ਦਾ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦਸੰਬਰ ਦੇ ਮਹੀਨੇ 'ਚ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਸਟੇਟ ਲੈਵਲ ਦਾ ਸਰਕਾਰੀ ਪੱਧਰ ਦਾ ਫੰਕਸ਼ਨ ਜਿਹੜਾ 크리스마ਸ ਦਾ ਉਹ ਇੱਥੇ ਜਿਹੜਾ ਵਾ ਗ ਜ਼ਿਲ੍ਹਾ ਗਰਦਾਸਪੁਰ ਚੋਂ ਕੀਤਾ ਜਾਵੇ